ਮੈਨੂੰ ਦੋ ਪੰਕਤੀਆਂ ਬੜੀਆਂ ਪਿਆਰੀਆਂ ਯਾਦ ਆਉਂਦੀਆਂ ਕਿ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾ ਠੰਡੀਆਂ ਛਾਵਾਂ ਜਦੋਂ ਛਾਂ ਚਲੀ ਜਾਂਦੀ ਹੈ ਤਾਂ ਜਿੰਨੀ ਮਰਜ਼ੀ ਛਾਂ ਦੇ ਦੋ ਛਾਂ ਛਾਂ ਨਹੀਂ ਲੱਗਦੀ ਤੇ ਜਦੋਂ ਸਿਰ ਦਾ ਤਾਜ ਹੀ ਚਲਾ ਜਾਵੇ ਜਿਹੜੀ ਸ਼ੌਹਰਤ ਹੈ ਦੌਲਤ ਹੈ ਰੁਤਬੇ ਨੇ ਉਹ ਪਿਓ ਨਾਲ ਹੀ ਸੋਹਣੇ ਲੱਗਦੇ ਜੇ ਮਾਪੇ ਸਲਾਮਤ ਨੇ ਤਾਂ ਤੋਂ ਦੀ ਦੁਨੀਆ ਦੀ ਹਰ ਕਾਮਯਾਬੀ ਤੁਹਾਨੂੰ ਐ ਲੱਗਦੀ ਹੈ ਕਿ ਮੈਂ ਇਹ ਇਸ ਮੈਦਾਨ ਦੇ ਵਿੱਚ ਲੜ ਕੇ ਮੈਂ ਆਪਣੀ ਜਿੱਤ ਹਾਸਲ ਕੀਤੀ ਹੈ ਪਰ ਉਹ ਲੱਖਾਂ ਜਿੱਤਾ ਹਾਸਲ ਕਰ ਲਈਏ ਜੋ ਮਰਜ਼ੀ ਹਾਸਲ ਕਰ ਲਈਏ ਜਦੋਂ ਮਾਪੇ ਤੁਰ ਜਾਂਦੇ ਨੇ ਤਾਂ ਤੁਹਾਡੀਆਂ ਬੜੀਆਂ ਬੜੀਆਂ ਕਾਮਯਾਬੀਆਂ ਤੁਹਾਨੂੰ ਜ਼ੀਰੋ ਲੱਗਦੀਆਂ ਮੈਂ ਤਾਂ ਹੁਣੀ ਅਜੇ ਥੋੜੇ ਦਿਨ ਪਹਿਲਾਂ ਅਜੇ ਸਾਡੇ ਅੰਦਰ ਉਹ ਸਮਾਨ ਦਾ ਦਰਦ ਇਹ ਨਿਕਲਿਆ ਕਿ ਅੰਕਲ ਬਾਰੇ ਸੁਣ ਕੇ ਪਤਾ ਲੱਗਾ ਉਹ ਇੰਨੀ ਪਿਆਰੀ ਰੂਹ ਜਦੋਂ ਅੰਮੀ ਦੇ ਦਫ਼ਨ ਕਫ਼ਨ ਤੇ ਮਿਲਿਆ ਮੈਂ ਉਹਨਾਂ ਨੂੰ ਉਹ ਇਦਾਂ ਬੱਚਿਆਂ ਵਾਂਗੂ ਰੋ ਰਹੇ ਸੀ ਮੈਂ ਹੁਣੀ ਖਾਲ ਨੂੰ ਹੀ ਸਮਝਾ ਰਿਆ ਸੀ ਮੈਂ ਕਿਹ ਨਾਲ ਜਦੋਂ ਬਜ਼ੁਰਗ ਹੋ ਜਾਂਦੇ ਨੇ ਉਹ ਬੱਚੇ ਹੀ ਹੋ ਜਾਂਦੇ ਨੇ ਇਹ ਬੱਚਾ ਜਿੱਦਾਂ ਇੱਕ ਬੱਚੇ ਦੀ ਜਿੱਦ ਫੜਦਾ ਕਿ ਮੈਂ ਉਸ ਬੱਚੇ ਨਾਲ ਜਾਣਾ ਉਹ ਉਹਨਾਂ ਦਾ ਪਿਆਰ ਇਹ ਮੈਂ ਤਾਂ ਇਸ ਗੱਲ ਨੂੰ ਇੱਕ ਹੋਰ ਪੋਜ਼ਿਟਿਵ ਮੈਸੇਜ ਹੀ ਲੈ ਕੇ ਚੱਲੇ ਆ ਇਸ ਗੱਲ ਤੋਂ ਕਿ ਜਿਹੜਾ ਪਿਆਰ ਸੀ ਨਾ ਉਹ ਇਹ ਇਸ ਪਿਆਰ ਦੀ ਮਿਸਾਲ ਦੇ ਕੇ ਗਏ ਨੇ ਆਪਣੇ ਕਿ ਜੋ ਉਹਨਾਂ ਦਾ ਆਪਸੀ ਪਿਆਰ ਸੀ ਉਹ ਇਸ ਦੁਨੀਆ 'ਚ ਵੀ ਇਕੱਠੇ ਸੀ ਤੇ ਉਸ ਦੁਨੀਆ 'ਚ ਵੀ ਇਕੱਠੇ ਗਏ ਨੇ ਪਰ ਇਹ ਜਿਹੜਾ ਘਾਟਾ ਹੈ ਖਾਨ ਨੂੰ ਘਾਟਾ ਪਿਆ ਸਾਡਾ ਭਰਾ ਆ ਛੋਟਾ ਹੈ ਸਾਡੇ ਪਰਿਵਾਰ ਦਾ ਘਾਟਾ ਹੈ ਔਰ ਮਾਵਾਪਾ ਦਾ ਸਿਰ ਤੋਂ ਸਾਇਆ ਉੱਠਣਾ ਬੰਦੇ ਦੀ ਮਨ ਲੱਗਦਾ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮਾਪੇ ਦੀ ਖਿਦਮਤ ਕਰਦੇ ਆ ਉਹਨਾਂ ਨੂੰ ਖੁਸ਼ ਕਰਦੇ ਆ ਉਹਨਾਂ ਦੀ ਪਰਵਰਿਸ਼ ਉਹਨਾਂ ਦੀ ਦੁਆਵਾਂ ਮੰਗਦੇ ਆ ਸਲਾਮਤੀ ਮੰਗਦੇ ਆ ਪਰ ਉਹ ਮਾਪੇ ਚਲੇ ਜਾਂਦੇ ਨੇ ਤਾਂ ਸਿਰ ਬੰਦਾ ਖਾਲੀ ਹੋ ਜਾਂਦਾ ਇਹ ਅੱਜ ਅਸੀਂ ਸਾਰੇ ਇਕੱਠੇ ਆ ਪਰ ਜਿਹੜੀ ਅੱਜ ਦੀ ਰਾਤ ਉਹਨੇ ਇਕੱਲੇ ਨਹੀਂ ਕੱਟਣੀ ਹੈ ਦਰਦ ਦੀ ਤਕਲੀਫ ਉਹਨੂੰ ਪਤਾ ਹੈ ਮੈਂ ਜਿੰਨੇ ਤੁਸੀਂ ਖੜੇ ਹੋ ਮੀਡੀਆ ਸਭ ਤੁਹਾਡਾ ਵੀ ਬਹੁਤ-ਬਹੁਤ ਸ਼ੁਕਰੀਆ ਤੁਸੀਂ ਪਿਆਰ ਕਰਦੇ ਹੋ ਤੁਸੀਂ ਵੀ ਦੁਆ ਕਰਿਓ ਇਸ ਭਰਾ ਲਈ ਤੇ ਆਵਾਮ ਦੇ ਅੱਗੇ ਵੀ ਬੇਨਤੀ ਕਰਦਾ ਕਿ ਸਾਡੇ ਭਰਾ ਲਈ ਜ਼ਰੂਰ ਦੁਆ ਕਰਿਓ ਕਿ ਅੱਲਾਹ ਪਾਕ ਉਹਨੂੰ ਇਹ ਇਸ ਭਾਣੇ ਮੰਨਣ ਨੂੰ ਤਾਕਤ ਦੇਵੇ ਤੇ ਉਹਨੂੰ ਹੌਸਲਾ ਦੇਵੇ ਉਹ ਆਪਣੀ ਜ਼ਿੰਦਗੀ ਚ ਅੱਗੇ ਹੋਰ ਵਧੇ ਤੇ ਕਾਮਯਾਬੀ ਦੇਖੇ ਉਹਦੇ ਮਾਪੇ ਉਹਨੂੰ ਦੇਖ ਕੇ ਖੁਸ਼ ਹੋਣ ਉਹਦੇ ਲਈ ਦੁਆ ਜ਼ਰੂਰ ਕਰੇ ਉਹਦੇ ਪਰਿਵਾਰ ਲਈ ਦੁਆ ਕਰੇ